ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵੱਡਾ ਉਪਰਾਲਾ ਹੈ ਇੱਥੇ ਗੁਰੂ ਪਿਆਰੀਆਂ ਸੰਗਤਾਂ ਦਾ। ਸੋ ਕਰਦੇ ਹਾਂ ਗੁਰੂ ਪਿਆਰਿਆਂ ਨਾਲ ਗੱਲਬਾਤ ਜੀ। ਵਾਹਿਗੁਰੂ ਜੀ। ਲਓ ਬਾਬਾ ਜੀ, ਆ ਫੜੋ ਮਾਈਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਭਾਈ ਦਿਆਲਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਦੀ ਸ਼ਹੀਦੀ ਯਾਦ ਵਿੱਚ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ। ਸੰਗਤਾਂ ਨੂੰ ਵੇਖ ਕੇ ਬਹੁਤ ਜ਼ਿਆਦਾ ਸਾਡਾ ਮਨ ਖੁਸ਼ ਹੋਇਆ ਹੈ। ਹਰਿਆਣਾ ਕਮੇਟੀ ਵੀ ਸਾਰਾ ਕੁਝ ਕਰ ਰਹੀ ਹੈ। ਕਾਰ ਸੇਵਾ ਵਾਲੇ ਬਾਬੇ ਜਿਹੜੇ ਨੇ, ਉਹ ਸਭ ਤੋਂ ਵੱਧ ਸੇਵਾ ਲੰਗਰ ਦੀ ਚਲਾ ਰਹੇ ਨੇ। ਕਾਰ ਸੇਵਾ ਵਾਲੇ ਬਾਬਿਆਂ ਤੋਂ ਬਿਨਾਂ ਸਾਡੇ ਕੋਲ ਨਾ ਕੋਈ ਲੰਗਰ ਚਲਾ ਸਕਦਾ ਹੈ, ਨਾ ਕੋਈ ਬਿਲਡਿੰਗਾਂ ਬਣਾ ਸਕਦਾ ਹੈ। ਸਾਧੂ ਸੁਭਾਅ, ਕੋਈ ਵੀ ਲੰਗਰ ਛਕੇ, ਉਹਨਾਂ ਦਾ ਕੋਈ ਲੈਣਾ ਨਾ ਕੋਈ ਦੇਣਾ। ਬਾਬਾ ਅਮਰੀਕ ਸਿੰਘ ਦੀ ਸੇਵਾ ਚੱਲ ਰਹੀ ਹੈ ਲੰਗਰ ਦੀ। ਵੇਖੋ ਆ ਕੇ ਕਿਸ ਤਰ੍ਹਾਂ ਲੰਗਰ ਚਲਾ ਰਹੇ ਨੇ, ਲੱਖਾਂ ਹਜ਼ਾਰਾਂ ਸੰਗਤ ਲੰਗਰ ਛਕ ਰਹੀ ਹੈ। ਤੇ ਉਹਨਾਂ ਦੇ ਆਪਣਾ ਜਥੇਦਾਰ ਬਾਬਾ ਹਾਕਮ ਸਿੰਘ ਜੀ ਨੇ, ਬਾਬਾ ਬਾਜ ਸਿੰਘ ਜੀ ਨੇ, ਬਾਬਾ ਅਰਵਿੰਦਰ ਸਿੰਘ ਜੀ ਦੀ ਦੇਖ ਰੇਖ ਵਿੱਚ ਸੇਵਾ ਚੱਲ ਰਹੀ ਹੈ। ਲੰਗਰ ਖੀਰਾਂ ਚੱਲ ਰਹੀਆਂ ਨੇ, ਦੁੱਧ ਚੱਲ ਰਿਹਾ, ਬਹੁਤ ਮਨ ਖੁਸ਼ ਹੈ। ਜਿਹੜੇ ਇਹਨਾਂ ਤੇ ਦੁਖੀ ਨੇ, ਉਹਨਾਂ ਨੂੰ ਆਪੇ ਪ੍ਰਮਾਤਮਾ ਸੰਭਾਲੇਗਾ। ਜਿਹੜੀਆਂ ਸੰਗਤਾਂ ਕੱਲ੍ਹ ਨੂੰ 30 ਤਰੀਕ ਨੂੰ ਇੱਥੇ ਪਹੁੰਚ ਕੇ ਸ਼ੋਭਾ ਵਧਾਓ ਮੇਰੇ ਵੱਲੋਂ। ਮੈਂ ਬਲਦੇਵ ਸਿੰਘ ਆਪਣੀ ਬੋਲਣਾ। ਅੜ ਕੇ ਫੌਜਾਂ ਨੇ ਇੱਥੇ ਸੇਵਾ ਲਈ ਸੀ। ਫਿਰ ਬਾਬੇ ਅਮਰੀਕ ਸਿੰਘ ਕੋਲ ਅਸੀਂ ਗਏ ਲੰਗਰ ਵਾਸਤੇ। ਬਾਬੇ ਅਮਰੀਕ ਸਿੰਘ ਆਖਿਆ ਵੀ ਅਸੀਂ ਲੰਗਰ ਲਾਵਾਂਗੇ, ਸਾਡਾ ਕਰਤੱਵ ਹੈ ਲੰਗਰ ਲਾਣਾ, ਸਾਡਾ ਕੰਮ ਹੈ ਸੇਵਾ ਆਪਣਾ ਸੰਗਤਾਂ ਦੀ ਕਰਨਾ। ਸੰਗਤ ਹੁੰਮ ਹੁਮਾ ਕੇ ਆ ਰਹੀ ਹੈ। ਅੱਜ ਵੀ ਮੇਰੇ ਖਿਆਲ ਵਿੱਚ ਘੱਟ ਤੋਂ ਘੱਟ ਲੱਖ ਦੇ ਨੇੜੇ ਸੰਗਤ ਇੱਥੇ ਪੁੱਜੀ ਹੋਵੇਗੀ। ਮੈਨੂੰ ਜ਼ਿਆਦਾ ਤਾਂ ਨਹੀਂ ਗਿਣਤੀ ਮੈਂ ਕਰ ਸਕਦਾ, ਪਰ ਮੇਰੇ ਅੰਦਾਜ਼ੇ ਲੱਖ, ਅੱਜ 29 ਤਰੀਕ ਨੂੰ ਲੱਖ ਦੀ ਤਾਦਾਦ ਵਿੱਚ ਸੇਵਾ ਪਹੁੰਚੀ ਹੋਏਗੀ। ਬਾਬੇ ਮਹਿੰਦਰ ਸਿੰਘ ਦਾ ਲੰਗਰ ਚੱਲ ਰਿਹਾ ਚਾਹ ਦਾ, ਬਾਬੇ ਕਸ਼ਮੀਰ ਸਿੰਘ ਦਾ ਦਨੋਤੇ ਵਾਲੇ ਦਾ ਲੰਗਰ ਚੱਲ ਰਿਹਾ ਹੈ, ਔਰ ਪਿੱਪਲ ਥੇ ਪਿੰਡ ਵਾਲਿਆਂ ਦਾ ਲੰਗਰ ਚੱਲ ਰਿਹਾ ਹੈ, ਰਸੀਦਾਂ ਵਾਲਿਆਂ ਦਾ ਚੱਲ ਰਿਹਾ ਹੈ, ਹਰਿਆਣਾ ਕਮੇਟੀ ਦਾ ਲੰਗਰ ਚੱਲ ਰਿਹਾ ਹੈ, ਮੰਡਵੀ ਕਿੰਨੂ ਦਾ ਲੰਗਰ ਚੱਲ ਰਿਹਾ ਹੈ। ਉਹਨਾਂ ਦੇ ਪਤਾ ਨਹੀਂ ਕਿੰਨੇ ਕਿੰਨੂ, ਕਿੰਨੇ ਕੁਇੰਟਲ ਆ ਚੱਲ ਰਹੇ ਨੇ। ਹਾਂਜੀ, ਆਪਣਾ ਕੇਲਿਆਂ ਦਾ ਲੰਗਰ ਵੀ ਚੱਲ ਰਿਹਾ। ਕਿੰਨਾ ਦਾ ਉਹ? ਨਵੇਂ ਗਾਉਂ ਕੇਲਿਆਂ ਦਾ ਲੰਗਰ ਚੱਲ ਰਿਹਾ ਜੀ। ਸਾਰਾ ਕੁਝ ਦੇ ਵਟਕ ਮੇਰੇ ਖਿਆਲ ਅੱਜ 5 ਲੱਖ ਦੀ ਵਟਕ ਜਿਹੜੀ ਪ੍ਰਸ਼ਾਦ ਦੀ ਹੈ, ਉਹ ਹੋਈ ਹੈ ਅੱਜ 29 ਤਰੀਕ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਨੂੰ ਬਾਬਾ ਮਾਂਡੀ ਸਾਹਿਬ ਵਾਲੇ ਬਾਬਾ ਗੁਰਿੰਦਰ ਸਿੰਘ ਜੀ ਪਹੁੰਚ ਰਹੇ ਨੇ। ਕੱਲ੍ਹ ਨੂੰ ਆਪਣਾ ਸੰਤ ਕਸ਼ਮੀਰ ਸਿੰਘ ਜੀ ਮਸਤੂਆਣੇ ਵਾਲੇ ਪਹੁੰਚ, ਲਾਹੌਰਾਂ ਵਾਲੇ ਪਹੁੰਚ ਰਹੇ ਨੇ। ਬਾਬਾ ਆਪਣਾ ਲਾਹੌਰਾਂ ਵਾਲੇ, ਆਪਣਾ ਇੱਥੋਂ ਬਾਬਾ ਗੁਰਿੰਦਰ ਸਿੰਘ ਮਾਂਡੀ ਵਾਲੇ ਪਹੁੰਚ ਰਹੇ ਨੇ। ਆਪਣਾ ਭਗਵੰਤ ਮਾਨ ਦੇ ਟੱਬਰ ਵਿੱਚੋਂ ਭਾਵੇਂ ਉਹਦੀ ਮਾਤਾ ਆਵੇ, ਭਾਵੇਂ ਉਹ ਖੁਦ ਆਵੇ, ਭਾਵੇਂ ਉਹਦੀ ਘਰ ਦੀ ਆਵੇ, ਉਹ ਵੀ ਪਹੁੰਚ ਰਹੇ ਨੇ। ਆਪਣਾ ਪੰਜਾਬ ਦੇ ਮੁੱਖ ਮੰਤਰੀ, ਹੋਰ ਬਹੁਤ ਸਾਰੇ, ਸ਼ੈਲਜਾ ਆ ਰਹੀ ਹੈ ਇੱਥੇ, ਜਿਹੜੀ ਸਾਡੀ ਇਸ ਹਲਕੇ ਦੀ ਐਮਪੀ ਹੈ, ਸ਼ਮਸ਼ੇਰ ਸਿੰਘ ਗੋਗੀ, ਉਹਨਾਂ ਨਾਲ ਆ ਰਹੇ ਨੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੀ ਅੱਗੇ ਆ ਗਿਆ ਬਦਾਮਾਂ ਵਾਲਾ ਦੁੱਧ, ਕੇਸਰ ਬਦਾਮਾਂ ਵਾਲੇ ਦੁੱਧ ਦਾ ਲੰਗਰ। ਬਹੁਤ ਪਿੰਡ ਹੋਤੀਪੁਰ ਦੀ ਸੰਗਤ ਵੱਲੋਂ ਬਦਾਮਾਂ ਵਾਲੇ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਜਿਵੇਂ ਜਿਵੇਂ ਆਪਾਂ ਚੱਲਦੇ ਹਾਂ, ਆਪਾਂ ਨੂੰ ਅੱਗੇ ਅੱਗੇ ਵੱਖ-ਵੱਖ ਨਗਰਾਂ ਦੇ ਲੰਗਰ ਵੇਖਣ ਨੂੰ ਮਿਲਦੇ ਪਏ ਨੇ। ਲੰਗਰ ਸੇਵਾ ਪੱਕਾ ਸੰਯੁਕਤ ਕਿਸਾਨ ਮੋਰਚਾ। ਦੇਖੋ, ਇਹਨਾਂ ਨੇ ਚਾਹ ਦੀ ਸੇਵਾ ਲਾਈ ਹੈ, ਜਲ ਦੀ ਸੇਵਾ ਲਾਈ ਹੈ, ਜੋ ਸੰਯੁਕਤ ਕਿਸਾਨ ਪੱਕਾ ਮੋਰਚਾ ਸੰਸਥਾ ਹੈ ਇਹਨਾਂ ਦੀ ਟੋਹਾਣਾ, ਉਹਨਾਂ ਵੱਲੋਂ ਵੀ। ਆਜੋ ਜੀ, ਹੁਣ ਅਗਲੇ ਲੰਗਰ ਦੇ ਦਰਸ਼ਨ ਕਰਦੇ ਹਾਂ।
ਲੰਗਰ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਵੱਲੋਂ ਵਰਸਾਏ ਸੰਤ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਦੁਆਰਾ ਲੰਗਰ ਲਗਾਏ ਗਏ ਨੇ ਪਕੌੜਿਆਂ ਦੇ। ਥਾਂ ਥਾਂ ਤੇ ਦੇਖਿਆ ਜਾਏ ਜੇ ਲੰਗਰ ਚੱਲਦੇ ਪਏ ਨੇ, ਕਿਤੇ ਪਕੌੜਿਆਂ ਦੇ, ਕਿਤੇ ਦੁੱਧ ਦੇ। ਸਾਰੀਆਂ ਸੰਗਤਾਂ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਦਿਵਸ ਤੇ ਬਹੁਤ ਹੀ ਵੱਖਰੇ ਤਰੀਕੇ ਨਾਲ ਮਨਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਮਤਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ ਜਾ ਰਿਹਾ ਹੈ। ਇਹ ਸਮਾਗਮ ਬੜੇ ਵੱਡੇ ਪੱਧਰ ਤੇ ਸਾਰੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਸਮਾਗਮ ਦਾ ਆਨੰਦ ਮਾਣ ਰਹੇ ਹਾਂ ਤੇ ਬੜੀ ਸੰਗਤ ਧੂਮਧਾਮ ਨਾਲ ਆਈ ਹੋਈ ਹੈ। ਬੜੇ ਗੁਰੂ ਕੇ ਲੰਗਰ ਚੱਲ ਰਹੇ ਹਨ, ਢਾਡੀ ਜਥੇ ਹਰਜਸ ਗਾ ਰਹੇ ਹਨ, ਗੁਰੂ ਜੀ ਦੀ ਸ਼ਹੀਦੀ ਬਾਰੇ, Sikh ਇਤਿਹਾਸ ਬਾਰੇ ਚਾਨਣਾ ਪਾ ਰਹੇ ਹਨ। ਬੜਾ ਰਿਹਾ ਹੈ। ਅੱਜ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ ਤੇ ਕੱਲ੍ਹ ਨੂੰ ਲਾਸਟ ਸਮਾਗਮ ਦਾ ਦਿਨ ਹੈ ਤੇ ਕੱਲ੍ਹ ਨੂੰ ਬਹੁਤ ਵੱਡਾ ਸਮਾਗਮ ਦਾ ਇਕੱਠ ਹੋਏਗਾ ਤੇ ਇਹ ਇਸੇ ਜਗ੍ਹਾ ਤੇ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਸਮਾਗਮ ਦਾ ਲਾਹਾ ਲਓ।
ਹਾਂਜੀ, ਇਹ ਆ ਗਿਆ ਬਾਬੇ ਕਾਰ ਸੇਵਾ ਵਾਲਿਆਂ ਦਾ ਬਹੁਤ ਵੱਡਾ ਲੰਗਰ, ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਜੋ ਕਾਰ ਸੇਵਾ ਵਾਲੇ ਨੇ, ਜਿਨ੍ਹਾਂ ਦੀ ਬੜੇ ਵੱਡੇ ਪੱਧਰ ਤੇ ਕਾਰ ਸੇਵਾ ਚੱਲਦੀ ਹੈ ਆਪਣੇ ਪੰਜਾਬ 'ਚ। ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦਾ ਲੰਗਰ ਚੱਲਦਾ ਹੋਇਆ। ਦੇਖੋ ਜੀ, ਦੀਵਾਨਾਂ ਕਣੀ ਤੇ ਧਿਆਨ ਘੱਟ ਹੈ ਮੇਰੇ ਵਰਗਿਆਂ ਦਾ, ਪਰ ਲੰਗਰਾਂ ਕਣੀ ਜ਼ਿਆਦਾ ਹੈ। ਥਾਂ ਥਾਂ ਤੇ ਸਾਨੂੰ ਪਕੌੜਿਆਂ ਦੇ ਲੰਗਰ ਦੇਖਣ ਨੂੰ ਮਿਲਦੇ ਪਏ ਨੇ। ਪਕੌੜਿਆਂ ਦੇ, ਦੁੱਧ ਦੇ, ਬਦਾਮਾਂ ਵਾਲੀ ਖੀਰ, ਜੂਸ, ਹਰ ਤਰ੍ਹਾਂ ਦੇ ਲੰਗਰ ਮਿਲਦੇ ਪਏ ਨੇ। ਸਾਡੇ ਕੋਲ ਵੀਰ ਜੀ ਪਹੁੰਚੇ ਨੇ। ਵੀਰ ਜੀ, ਕਿਵੇਂ ਦਾ ਪ੍ਰੋਗਰਾਮ ਲੱਗਿਆ ਇੱਥੋਂ ਦਾ?
ਬਹੁਤ ਵਧੀਆ ਪ੍ਰੋਗਰਾਮ ਹੈ ਜੀ।
ਹਾਂਜੀ, ਹਾਂਜੀ।
ਬਹੁਤ ਵਧੀਆ ਸਾਰੇ ਚੱਲਦਾ ਪ੍ਰੋਗਰਾਮ। ਬਾਬਾ ਅਮਰੀਕ ਸਿੰਘ ਜੀ ਦਾ ਲੰਗਰ ਚੱਲ ਰਹੇ ਨੇ ਜੀ, ਬਾਕੀ ਕਾਰ ਸੇਵਾ ਵਾਲਿਆਂ ਦੇ ਨੇ, ਸ਼੍ਰੋਮਣੀ ਕਮੇਟੀ ਵੱਲੋਂ ਚੱਲਦੇ ਨੇ ਜੀ। ਬਹੁਤ ਜ਼ਿਆਦਾ ਰਸ਼ ਹੈ ਜੀ। ਇੰਨਾ ਰਸ਼ ਮੈਂ ਅੱਜ ਤੱਕ ਕਦੀ ਵੀ ਇਸ ਦੇ ਪੱਧਰ ਤੇ ਧਮਤਾਨ ਸਾਹਿਬ ਵਿੱਚ ਨਹੀਂ ਵੇਖਿਆ। ਬਹੁਤ ਵਧੀਆ ਪ੍ਰਬੰਧ ਨੇ ਜੀ ਸਾਰੇ, ਲੰਗਰ ਦੇ ਲਾ ਲਓ, ਦੀਵਾਨ ਹਾਲ ਦੇ ਲਾ ਲਓ, ਕੀਰਤਨ ਦੇ ਲਾ ਲਓ, ਹਰੇਕ ਤਰ੍ਹਾਂ ਦਾ ਪ੍ਰਬੰਧ ਹੈ ਜੀ। ਸਾਰਿਆਂ ਦਾ ਸਹਿਯੋਗ ਨਾਲ, ਹਰਿਆਣਾ ਪੰਜਾਬ ਦੀ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਜੀ। ਸੰਗਤਾਂ ਦਾ ਬਹੁਤ ਉਤਸ਼ਾਹ ਹੈ ਜੀ। 350 ਸਾਲ ਨੂੰ ਲੈ ਕੇ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ ਇਹਨਾਂ 'ਚ। ਸਾਰੇ ਇਲਾਕੇ ਦੀ ਸੰਗਤਾਂ ਬਹੁਤ ਜ਼ਿਆਦਾ ਪਹੁੰਚੀਆਂ ਹੋਈਆਂ।
ਕੱਲ੍ਹ ਨੂੰ ਲਾਸਟ ਦਿਨ, ਉਹਦੇ ਬਾਰੇ ਕੀ?
ਕੱਲ੍ਹ ਨੂੰ ਲਾਸਟ ਦਿਨ ਹੈ ਜੀ, ਇਸ ਤੋਂ ਡਬਲ ਸੰਗਤ ਪਹੁੰਚਣ ਦੇ ਅਨੁਮਾਨ ਨੇ ਜੀ। ਅੱਜ ਵੀ ਬਹੁਤ ਜ਼ਿਆਦਾ ਸਨ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀ 5 ਤੋਂ 7 ਲੱਖ ਬੰਦੇ ਦਾ ਪਹੁੰਚਣ ਦਾ ਅਨੁਮਾਨ ਹੈ। ਬਾਕੀ ਲੱਗ ਰਿਹਾ ਜੀ ਉਸ ਹਿਸਾਬ ਨਾਲ ਹੀ ਬਹੁਤ ਹੀ ਜ਼ਿਆਦਾ ਸੰਗਤ।
ਪ੍ਰਬੰਧ ਕਿਵੇਂ ਦਾ ਕੀਤਾ ਗਿਆ?
ਪ੍ਰਬੰਧ ਬਹੁਤ ਵਧੀਆ ਨੇ ਜੀ। ਪ੍ਰਬੰਧ ਦਾ ਕਿਸੇ ਤਰ੍ਹਾਂ ਸਾਰੇ ਤਰ੍ਹਾਂ ਦੇ ਪ੍ਰਬੰਧ ਨੇ ਜੀ। ਪਾਣੀ ਤੋਂ ਲੈ ਕੇ ਜੋ ਆਪਣਾ ਲੰਗਰ ਦੇ, ਪਾਣੀ ਦੇ, ਜਲ ਦੇ, ਹਰ ਇੱਕ ਤਰ੍ਹਾਂ ਸਾਫ਼ ਸਫਾਈ ਦੇ ਵੀ ਬਹੁਤ ਵਧੀਆ ਪ੍ਰਬੰਧ ਨੇ ਜੀ। ਪ੍ਰਬੰਧ ਵੱਲੋਂ ਕੋਈ ਕਮੀ ਨਹੀਂ, ਬਹੁਤ ਵਧੀਆ ਪ੍ਰਬੰਧ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਬੇਨਤੀ ਹੈ ਜਿਹੜੀ ਤੁਹਾਡੇ ਚੈਨਲ ਨੂੰ ਵੇਖ ਰਹੀ ਹੈ ਵੀ ਜਿਹੜੇ ਲੰਗਰ ਵਿੱਚ ਤੁਸੀਂ ਖੜੇ ਹੋ, ਇਹ ਪਿੰਡ ਪਿੱਪਲਥਾ, ਡਿਸਟ੍ਰਿਕਟ ਜੀਂਦ, ਤਹਿਸੀਲ ਨਰਵਾਣਾ ਤੋਂ ਹੈ ਤੇ ਇਹਦੇ ਵਿੱਚ ਸਮੂਹ ਨਗਰ ਵੱਲੋਂ ਲਗਾਤਾਰ 3 ਦਿਨ ਜਿਹੜਾ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ। ਸਮੂਹ ਨਗਰ ਪਿੱਪਲਥੇ ਦੀ ਸੰਗਤ ਵੱਲੋਂ ਰਲ ਮਿਲ ਕੇ ਸੇਵਾ ਕਰ ਰਹੇ ਨੇ ਬੱਚੇ, ਬੀਬੀਆਂ ਤੇ ਸਾਰਾ ਹੀ ਨਗਰ ਇੱਕ ਇਕੱਠ ਦੇ ਵਿੱਚ ਆ ਕੇ ਇੱਥੇ ਸੇਵਾ ਕਰ ਰਿਹਾ ਹੈ, ਜਿਹੜੇ ਲਗਾਤਾਰ ਧਮਤਾਨ ਸਾਹਿਬ ਆ ਕੇ ਆਪਣੇ ਸੇਵਾ ਸਫਲ ਕਰ ਰਹੇ ਨੇ ਜੀ। ਤੇ ਜਿਹੜੇ ਇਹ ਇੱਕ ਕੁੰਭ ਹੈ ਸਾਡੇ ਵਾਸਤੇ, ਸਾਡੇ ਨਗਰ ਦੇ ਵਿੱਚ ਜਿਹੜਾ ਐਡਾ ਵੱਡਾ ਲੱਗਾ ਹੈ, ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਅਸੀਂ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਨੇ ਆ ਤੇ ਅਸੀਂ ਉਹਨਾਂ ਦੇ ਨਤਮਸਤਕ ਹੁੰਦੇ ਹਾਂ ਉਹਨਾਂ ਵਾਸਤੇ ਵੀ ਇੰਨਾ ਉਹਨਾਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ। ਤੇ ਇਹ ਐਡਾ ਵੱਡਾ ਜਿਹੜਾ ਉਪਰਾਲਾ ਜਿਹੜਾ ਰੱਖਿਆ ਗਿਆ ਹੈ ਉਹਨਾਂ ਦੇ 350 ਸਾਲਾ ਮਨਾਉਣ ਦਾ ਸਾਡੇ ਇਲਾਕੇ ਵਿੱਚ, ਸਾਨੂੰ ਬੜੇ ਉਤਸ਼ਾਹ ਦੇ ਨਾਲ ਸਾਨੂੰ ਬਹੁਤ ਅਸੀਂ ਧੰਨਵਾਦ ਕਰਨੇ ਆ ਹਰਿਆਣਾ ਕਮੇਟੀ ਦਾ ਵੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਇੱਥੇ ਗੁਰਦੁਆਰਾ ਧਮਤਾਨ ਸਾਹਿਬ ਵਾਸਤੇ ਰੱਖਿਆ ਗਿਆ ਜੀ। ਤੇ ਇੱਥੇ ਜਿਹੜਾ ਪੁਰਾਣਾ ਇਤਿਹਾਸ 3.5, 3.5 ਮਹੀਨੇ ਗੁਰੂ ਤੇਗ ਬਹਾਦਰ ਜੀ ਇੱਥੇ ਤਕਰੀਬਨ ਤਕਰੀਬਨ ਰਹੇ ਹੋਏ ਨੇ ਤੇ ਪੂਰੀ ਉਹਨਾਂ ਨੇ ਇੱਥੇ ਪ੍ਰਚਾਰ ਦਾ ਕੇਂਦਰ ਬਣਾਇਆ ਸੀ ਤੇ ਉਸੇ ਪ੍ਰਚਾਰ ਨੂੰ ਅੱਗੇ ਕੜੀ ਨੂੰ ਅੱਜ ਵੱਧਦੀ ਅਸੀਂ ਵੇਖ ਰਹੇ ਹਾਂ ਤੇ ਅਸੀਂ ਧੰਨਵਾਦ ਕਰਨੇ ਹਾਂ ਹਰਿਆਣਾ ਕਮੇਟੀ ਦਾ, ਜਿਨ੍ਹਾਂ ਨੇ ਇਹ ਪੂਰਾ ਪ੍ਰਚਾਰ ਜਿਹੜਾ ਹੈ ਇਹ ਦੁਬਾਰਾ ਉਸ ਤੋਂ ਸ਼ੁਰੂ ਕੜੀ ਕੀਤੀ ਹੈ ਜੀ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਗੱਜ ਜੈਕਾਰਾ ਗਜਾਵੇ, ਫਤਿਹ ਪਾਵੇ, ਗੁਰੂ ਤੇਗ ਬਹਾਦਰ ਬਾਪੂ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਮੰਡਵੀ ਦੀ ਸੰਗਤ ਵੱਲੋਂ ਲੰਗਰ ਚੱਲਦਾ ਪਿਆ ਹੈ। ਕਾਹਦਾ ਲੰਗਰ ਚੱਲਦਾ ਪਿਆ ਹੈ? ਜੂਸ ਦਾ। ਸੋ ਕਰਦੇ ਹਾਂ ਸੇਵਾਦਾਰਾਂ ਨਾਲ ਗੱਲ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਲੰਗਰ ਚੱਲਦਾ ਪਿਆ, ਲੰਗਰ ਕਿੱਥੋਂ ਦਾ ਚੱਲਦਾ ਪਿਆ? ਮੰਡਵੀ ਦਾ?
ਹਾਂਜੀ, ਇਹ ਇੱਥੋਂ ਨਾ 15 ਕੁ ਕਿਲੋਮੀਟਰ ਦੂਰ ਪਿੰਡ ਏ, ਮੰਡਵੀ ਪੰਜਾਬ ਦਾ ਪਿੰਡ ਏ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਇਹ ਕੰਮ ਚੱਲਣ ਡਿਆ ਹੈ। ਕਿੰਨੂਆਂ ਦਾ ਲੰਗਰ ਸਮੂਹ ਸਾਧ ਸੰਗਤ ਸਾਡੇ ਨੌਜਵਾਨਾਂ ਦੇ ਉਦਮ ਨਾਲ, ਗੁਰੂ ਜੀ ਦੀ ਕਿਰਪਾ ਦੇ ਨਾਲ ਚੱਲਣ ਡਿਆ।
ਪਿੱਛੇ ਹੋ ਵਾਹਿਗੁਰੂ ਜੀ।
ਕਿੰਨੇ ਦਿਨ ਬਾਬਾ ਜੀ ਲੰਗਰ ਚੱਲੇਗਾ?
ਵਾਰ ਵਾਰ ਅਸੀਂ
ਲੰਗਰ ਲਗਾਤਾਰ ਭੋਗ ਤੱਕ ਚੱਲੇਗਾ।
ਇਹ ਵੀ ਥੋੜੀ ਜਿਹੀ
ਹਾਂ ਹਾਂਜੀ, ਹਾਂ, ਤੇ ਸਮਾਪਤੀ ਤੱਕ ਚੱਲੇਗਾ।
ਲਗਾਤਾਰ ਭੋਗ ਤੱਕ ਚੱਲੇਗਾ। ਮੰਡਵੀ ਦੀ ਸੰਗਤ ਵੱਲੋਂ
ਪਿੱਛੇ ਹੋ ਕੇ ਛਕੋ ਵਾਹਿਗੁਰੂ ਜੀ, ਪਿੱਛੇ ਹੋ ਕੇ।
ਪਿੰਡ ਮੰਡਵੀ ਦੀ ਸੰਗਤ ਤੋਂ ਹੈ ਤਾਂ ਗੁਰੂ ਦਾ ਹੀ ਹੈ ਸਾਰਾ ਕੁਝ, ਸੰਗਤ ਦਾ ਤੇ ਉਦਮ ਹੀ ਹੈ।
ਐਵੇਂ ਦਾ ਇਕੱਠ ਬਾਬਾ ਜੀ ਤੁਸੀਂ ਪਹਿਲਾਂ ਕਦੀ ਵੇਖਿਆ ਐਵੇਂ ਦਾ ਇਕੱਠ?
ਨਹੀਂ, ਇਕੱਠ ਜ਼ਿੰਦਗੀ 'ਚ ਬੜੇ ਵੇਖੇ ਨੇ, ਪਰ ਇਹ ਵੀ ਵੱਡਾ ਦਿਨ ਹੈ ਆਪਣਾ, 350 ਸਾਲਾ ਮਨਾਇਆ ਜਾ ਰਿਹਾ ਹੈ, ਇਹ ਵੀ ਵੱਡਾ ਦਿਨ ਹੈ, ਸੰਗਤ ਨੇ ਆਉਣਾ ਹੀ ਹੈ।
ਭਾਈ ਜੀ, ਆਪਣਾ ਸਿਰ ਢੱਕਿਆ ਕਰੋ ਸਾਰੇ ਜਾਣੇ ਯਾਰ, ਬੇਨਤੀ ਕੀਤੀ ਜਾਂਦੀ ਹੈ।
ਕੋਈ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਕੋਲ ਸਾਧਨ ਹੋ ਗਏ ਨੇ, ਦੂਰ ਦੂਰ ਤੋਂ 100-100 ਕਿਲੋਮੀਟਰ ਤੱਕ ਸੰਗਤਾਂ ਆਈਆਂ ਨੇ।
ਅਸੀਂ ਵਾਰ-ਵਾਰ ਕਹਿੰਦੇ ਚੰਗੇ ਨਹੀਂ ਲੱਗਦੇ ਤੁਹਾਨੂੰ, ਪਰ ਆਪਣਾ ਸਿਰ ਜ਼ਰੂਰ ਢੱਕਿਆ ਕਰੋ। ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਵਾਰ-ਵਾਰ।
ਇਹ ਜੀ ਸ਼ਹਾਦਤ ਹੈ, ਇਹ ਦੁਨੀਆ ਤੇ ਇੱਕ ਵਿਲੱਖਣ ਸ਼ਹਾਦਤ ਹੈ।
ਜੀ ਜੀ।
ਇਹੋ ਜਿਹੀ ਸ਼ਹਾਦਤ ਨਾ ਸ਼ੁਰੂ ਤੋਂ ਹੋਈ ਹੈ ਤੇ ਨਾ ਹੀ ਅਗਾਂਹ ਹੋਣੀ ਹੈ।
ਪਿੱਛੇ ਹੋ ਕੇ ਵਾਹਿਗੁਰੂ ਜੀ, ਪਿੱਛੇ ਹੋ ਕੇ, ਪਿੱਛੇ ਹੋ ਕੇ, ਜਿੰਨਾ ਪਿੱਛੇ ਹੋ ਕੇ ਪੀਓਗੇ ਉਨਾ ਹੀ ਭੀੜ ਘਟੇਗੀ।
ਇਹਨਾਂ ਜ਼ੁਲਮ ਵਾਸਤੇ ਜੋ ਵੀ ਗੁਰੂ ਦੇਵ ਜੀ, ਗੁਰੂ ਤੇਗ ਬਹਾਦਰ ਜੀ ਨੇ ਇੱਥੋਂ ਲੰਘਦਿਆਂ ਦਿੱਲੀ ਜਾ ਕੇ ਸ਼ਹਾਦਤ ਦਿੱਤੀ ਸੀ,
ਸੋ ਇਸ ਲਈ ਭੀੜ ਆਪਾਂ ਨਾ ਹੀ ਕਰੀਏ ਤਾਂ ਬਹੁਤ ਹੀ ਚੰਗੀ ਗੱਲ ਹੈ।
ਵਾਹ ਜੀ ਵਾਹ।
ਇਹ ਧਮਤਾਨ ਸਾਹਿਬ ਤੋਂ।
ਇੱਥੋਂ ਗਏ ਸੀ ਸਰ।
ਹਾਂਜੀ, ਇੱਥੋਂ ਗਏ ਸੀ ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਲਓ ਬਾਬਾ ਜੀ, ਦੋ ਸ਼ਬਦ ਜੀ। ਹਾਂਜੀ ਬਾਬਾ ਜੀ, ਜਿਵੇਂ ਸੰਗਤ ਨੂੰ ਤੁਸੀਂ ਵੇਖਦੇ ਪਏ ਹੋ, ਕਿੰਨੀ ਕੁ ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਹੈ?
ਬਹੁਤ ਜ਼ਿਆਦਾ ਜੀ। ਜਿਹੜੀ ਸਾਡੀ ਮਤਲਬ ਸੋਚ ਸੀ ਉਹ ਇਹ ਸੀ ਵੀ ਸ਼ਾਇਦ ਇਹ ਪਛੜੇ ਇਲਾਕੇ ਕਰਕੇ, ਕਿਉਂਕਿ ਥੋੜਾ ਜਿਹਾ ਬਾਂਗਰ ਦਾ ਏਰੀਆ ਪੈਂਦਾ ਹੈ, ਹਾਲਾਂਕਿ ਪੰਜਾਬ ਦੇ ਨਾਲ ਲੱਗਦਾ ਬਾਰਡਰ ਦਾ ਏਰੀਆ ਹੈ, ਤੇ ਉਸ ਸਬੰਧ ਵਿੱਚ ਵੀ ਬਹੁਤ ਜ਼ਿਆਦਾ ਸੰਗਤ ਸਾਡੀ ਉਮੀਦ ਤੋਂ ਬਹੁਤ ਜ਼ਿਆਦਾ ਉੱਤੇ ਹੋ ਗਈ ਏ।
ਆ ਸੇਵਾਦਾਰ ਵਿੱਚ ਖਲੋਤੇ ਨੇ, ਪਿੱਛੇ ਗਲਾਸ ਉਹਨਾਂ ਨੂੰ ਫੜਾਇਆ ਕਰੋ। ਸਾਧ ਸੰਗਤ ਬੇਨਤੀ ਕੀਤੀ ਜਾਂਦੀ ਹੈ, ਜਿੱਥੇ ਗਲਾਸਾਂ ਵਿੱਚ ਤੁਹਾਡੇ ਸੇਵਾਦਾਰ ਖਲੋਤੇ ਨੇ, ਉਹਨਾਂ ਨੂੰ ਫੜਾਇਆ ਕਰੋ।
ਪਰ ਕੱਲ ਨੂੰ ਲਾਸਟ ਦਿਨ ਏ, ਕੱਲ ਨੂੰ ਉਹਦੇ ਵਿੱਚ ਇਸ ਤੋਂ ਵੀ ਜ਼ਿਆਦਾ ਸਾਨੂੰ ਉਮੀਦ ਹੈ ਕਿ ਸੰਗਤ ਪਹੁੰਚੇਗੀ। ਪਰ ਪ੍ਰਬੰਧ ਬਹੁਤ ਵਧੀਆ ਨੇ ਇਸ ਵਾਰ, ਨੌਜਵਾਨ ਵੀਰਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ।
ਵਾਹ।
ਉਹ ਆਪਣਾ ਜਿੰਨਾ ਵੀ ਆਪਾਂ ਕਹਿ ਦਈਏ ਵੀ ਅਨੁਸ਼ਾਸਨ ਦੇ ਵਿੱਚ ਰਹਿ ਕੇ ਟ੍ਰੈਫਿਕ ਦੀ ਜਿਹੜੀ ਸੇਵਾ ਹੈ ਉਹ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਨੇ, ਲੰਗਰਾਂ ਦੀਆਂ ਸੇਵਾਵਾਂ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਨੇ। ਔਰ ਬਹੁਤ ਖੁਸ਼ੀ ਹੁੰਦੀ ਹੈ ਮਨ ਨੂੰ ਵੇਖ ਕੇ ਵੀ ਨੌਜਵਾਨ ਜਿਹੜੀ ਅਗਲੀ ਪੀੜ੍ਹੀ ਹੈ ਉਹ ਇਸ ਪਾਸੇ ਨੂੰ ਲੱਗੀ ਹੋਈ ਹੈ ਦਿਲ ਖੋਲ ਕੇ ਪੂਰਾ ਆਪਣਾ, ਤੇ ਬਹੁਤ ਵੱਧ ਚੜ੍ਹ ਕੇ ਪਿੰਡਾਂ ਦੇ ਵਿੱਚੋਂ ਸਹਿਯੋਗ ਦਿੱਤਾ ਗਿਆ।
ਸਰਕਾਰ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ
ਸਾਡੇ ਨਾਲ ਲੱਗਦੇ ਗੁਆਂਢੀ ਪਿੰਡ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਇਹਨਾਂ ਵਿੱਚ ਹਿੱਸਾ ਲੈਣ ਲਈ ਜੀ।
ਕਿ ਗਲਾਸ ਲੰਗਰ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਜ਼ਰੂਰ ਕਰਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਵੀ ਮੇਰੀ ਆਵਾਜ਼।
ਵਾਹਿਗੁਰੂ ਖਾਲਸਾ।
ਚੋਲ ਵਾਹਿਗੁਰੂ, ਚੋਲ ਵਾਹਿਗੁਰੂ, ਚੋਲ।